ਸਮਾਣਾ ਪਟਿਆਲਾ ਸੜਕ ਤੇ ਪਿੰਡ ਅਸਰਪੁਰ ਦੇ ਨਜ਼ਦੀਕ ਇੱਕ ਮੋਟਰਸਾਈਕਲ ਔਰ ਕਾਰ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਇੱਕ ਬੂਆ ਅਤੇ ਉਹਦਾ ਭਤੀਜਾ ਗੰਭੀਰ ਜ਼ਖਮੀ ਹੋਏ ਹੈ। ਦੋਵਾਂ ਦੀ ਲੱਤਾਂ 'ਚ ਫ੍ਰੈਕਚਰ ਹੋਇਆ। ਉਹਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਸਮਾਣਾ ਕੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਾਇਆ ਗਿਆ। ਡਾਕਟਰਾਂ ਨੇ ਉਸ ਦੀ ਮੁੱਢਲਾ ਇਲਾਜ ਕਰਨ ਦੇ ਬਾਅਦ ਉਸ ਦੀ ਹਾਲਤ ਗੰਭੀਰ ਦੇਖਦੇ ਪਟਿਆਲਾ ਰੈਫਰ ਕੀਤਾ ਹੈ ਔਰ ਇਸ ਹਾਦਸੇ ਦੀ ਜਾਂਚ ਸਦਰ ਪੁਲਿਸ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ।
ਸਿੰਦਰ ਸਹੁਰੇ ਤਾਂ ਬਗਰੌਲ ਨੇ ਬਾਈ।
ਪਿੰਡ ਹਾਂ,
ਮੱਧੋ ਮਾਜਰੇ ਤੇ।
ਮੱਧੋ ਮਾਜਰੇ ਜਾ ਰਹੇ ਸੀ ਕਿ ਆਏ ਸੀ?
ਠੀਕ ਹੈ ਬਾਈ, ਮੱਧੋ ਮਾਜਰੇ ਨੂੰ ਜਾ ਰਹੇ ਤੇ।
ਜਾ ਰਹੇ ਸੀ ਬਗਰੋਲ ਤੋਂ।
ਹਾਂ, ਇਹ ਮੇਰਾ ਭਤੀਜਾ।
ਇਹ ਬੇਟਾ ਹੈ ਤੁਹਾਡਾ? ਭਤੀਜਾ
ਹਾਂ।
ਜੀ ਆਪਣਾ ਸਮਾਣਾ ਪਟਿਆਲਾ ਰੋਡ ਦੇ ਉੱਤੇ ਜਿਹੜੀ ਫਤਿਹਪੁਰ ਤੋਂ ਅੱਗੇ ਜਾ ਕੇ ਅਸਰਪੁਰ ਨੂੰ ਮੁੜਦੀ ਹੈ ਜੀ, ਉੱਥੇ ਐਕਸੀਡੈਂਟ ਹੋਇਆ।
ਹੂੰ ਕਾਸ ਕਾਸ ਦਾ ਹੈ?
ਇੱਕ ਕਾਰ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਜੀ। ਕਾਰ ਵਾਲੇ ਨੇ ਮੋਟਰਸਾਈਕਲ ਦੇ ਵਿੱਚ ਟੱਕਰ ਮਾਰੀ ਹੈ, ਜਿਹਦੇ ਵਿੱਚ ਦੋ ਜਣੇ ਜ਼ਖਮੀ ਨੇ ਮੋਟਰਸਾਈਕਲ ਸਵਾਰ।
ਹੂੰ
ਲੇਡੀਜ਼ ਹੈ ਜੀ, ਨਾਲ ਉਹਨਾਂ ਦਾ ਭਤੀਜਾ ਹੈ ਜੀ, ਜਿਨ੍ਹਾਂ ਦੇ ਫ੍ਰੈਕਚਰ ਹੈ ਦੋਨੋਂ ਲੱਤਾਂ ਦਾ।
ਹੂੰ ਹੂੰ
ਮਾਤਾ ਜੀ ਦਾ ਵੀ ਫ੍ਰੈਕਚਰ ਹੈ ਤੇ ਉਹਨਾਂ ਦੇ ਭਤੀਜੇ ਦਾ ਵੀ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਅੱਗੇ ਰੈਫਰ ਕੀਤਾ ਜਾ ਰਿਹਾ ਪਟਿਆਲਾ।
ਠੀਕ
ਅ, ਸਾਡੇ ਕੋਲ ਦੋ ਕੇਸ ਆਏ ਜੀ, ਇੱਕ ਤਾਂ ਸ਼ਿੰਦਰ ਕੌਰ, ਇੱਕ ਉਹਨਾਂ ਦਾ ਲੜਕਾ ਹੈ ਗੁਰਵਿੰਦਰ ਸਿੰਘ।
ਜੀ।
ਠੀਕ ਹੈ, ਦੋਨਾਂ ਦੀ ਕੰਡੀਸ਼ਨ ਥੋੜ੍ਹੀ ਜਿਹੀ ਸੀਰੀਅਸ ਹੈ। ਇੱਕ ਦੇ ਹੈਡ ਇੰਜਰੀ ਹੈ, ਨਾਲ ਫ੍ਰੈਕਚਰ ਹੈ ਤੇ ਮਾਤਾ ਜੀ ਦਾ ਵੀ ਲੱਤ ਦੇ ਵਿੱਚ ਫ੍ਰੈਕਚਰ ਹੈ। ਹਾਂਜੀ।
ਤੇ ਫਸਟ ਏਡ ਦੇਤੀ?
ਫਸਟ ਏਡ ਵਗੈਰਾ ਦੇਤੀ ਹੈ ਅਸੀਂ, ਬਾਕੀ ਅੱਗੇ ਕੰਸਲਟੇਸ਼ਨ ਵਾਸਤੇ ਰੈਫਰ ਕਰਨਾ ਪੈ ਰਿਹਾ ਸਾਨੂੰ।
ਪੀਆਈ ਵੀ ਜਾਊਗੀ ਇਹਦੀ?
ਜੀ ਬਿਲਕੁਲ ਜਾਏਗੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।